ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ 'ਚ। ਉਮੀਦ ਕਰਦੇ ਆ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਸਬਜ਼ੀ ਦੀ ਕਰਤੀ ਆ ਤਿਆਰੀ, ਕਿਉਂਕਿ ਗਰਮੀਆਂ ਦਾ ਮੌਸਮ ਆ ਜਿਹੜਾ ਲਗਭਗ ਨੇੜੇ ਆ ਏ ਰਿਹਾ, ਤੇ ਆਪਾਂ ਜਿਹੜੀ ਘਰ ਖਾਣ ਜੋਗੀ ਸਬਜ਼ੀ ਭਾਜੀ ਹੁੰਦੀ ਆ, ਉਹ ਹੁਣ ਉਹਦੀ ਤਿਆਰੀ ਚੱਲਦੀ ਆ ਵੀ ਲਾ ਦਾਂਗੇ। ਚੱਲ ਇਹ ਹੋ ਜਾਂਦਾ ਵੀ ਇੱਕ ਤਾਂ ਘਰ ਦੀ ਸਬਜ਼ੀ ਹੋ ਜਾਂਦੀ ਆ, ਇੱਕ ਚਲੋ ਇਹ ਹੋ ਜਾਂਦਾ ਵੀ ਘਰੇ ਆ, ਵਿਹਲੇ ਆ, ਠੀਕ ਆ ਨਾ, ਮਾੜਾ ਮੋਟਾ ਹੱਥ ਪੱਲਾ ਤਾਂ ਜ਼ਰੂਰ ਮਾਰਨਾ ਚਾਹੀਦਾ। ਬਾਕੀ ਕਿਹੜੀ ਕਿਹੜੀ ਸਬਜ਼ੀ ਲਾਉਣੀ ਹੈ ਜੀ, ਦੱਸ ਦਿਓ।
ਉੱਧਰ ਆਪਾਂ ਆਹ ਤਾਂ ਆਪਣੇ ਹਰੇ ਮਟਰ ਖੜੇ ਨੇ ਜਿਹੜੇ ਜੈਵਿਕ ਨੇ, ਤੇ ਆਹ ਲਸਣ ਵੀ ਆਪਣਾ ਜੈਵਿਕ ਹੈ, ਠੀਕ ਹੈ। ਇੱਥੇ ਹੁਣ ਆਪਾਂ ਲਾਵਾਂਗੇ ਚੱਪਣ ਕੱਦੂ ਅੱਜ, ਤੇ ਆਹ ਜਗ੍ਹਾ ਤੇ ਲਾਵਾਂਗੇ ਆਪਾਂ ਵੱਟਾਂ ਤੇ ਸ਼ਿਮਲਾ ਮਿਰਚ, ਆਹ ਹਰੀ ਮਿਰਚ ਤੇ ਉੱਥੇ ਭਿੰਡੀ। ਉਹ ਗੋਭੀ ਵੀ ਲਾਈ ਹੋਈ ਆ ਆਪਣੀ, ਉਹ ਵੀ ਬਿਲਕੁਲ ਜੈਵਿਕ ਹੈ।
ਭਿੰਡੀ ਦਾ ਬੀਜ ਜਿਹੜਾ ਉਹ ਪਿੱਛੇ ਘਰ ਦਾ ਰੱਖਿਆ ਹੋਇਆ।
ਹਾਂ, ਭਿੰਡੀ ਦਾ ਬੀਜ ਘਰ ਦਾ ਰੱਖਿਆ ਹੋਇਆ।
ਪਿਛਲੇ ਸਾਲ ਆਪਾਂ ਵੀਡੀਓ ਵੀ ਪਾਈ ਸੀਗੀ ਵੀ ਉਹ ਬੀਜੀ ਸੀ, ਕਿਹੜਾ ਹਰਾ ਕਿਹੜਾ ਬੀਜਿਆ ਸੀ?
ਹਰਾ ਚਰੀ ਤੀ, ਚਰੀ ਦੇ ਵਿੱਚ।
ਚਰੀ ਦੇ ਵਿੱਚ ਬੀਜ ਆ ਗਿਆ ਸੀਗਾ।
ਕੁਦਰਤ ਵਜੋਂ ਆ ਗਿਆ ਸੀ।
ਤੇ ਉਹ ਬੀਜ ਰੱਖਿਆ ਹੋਇਆ ਬਾਕੀ।
ਹਾਂ, ਉਹ ਬੀਜ ਰੱਖਿਆ ਹੋਇਆ ਆਪਣਾ, ਉਹੀ ਭਿੰਡੀ ਲਾਵਾਂਗੇ ਹੁਣ ਆਪਾਂ। ਠੀਕ ਹੈ ਜੀ। ਤੇ ਹੁਣ
ਪਿਛਲੇ ਸਾਲ ਕੱਦੂ ਕੁੱਦੂ ਬਹੁਤ ਹੋਏ ਨੇ।
ਹਾਂ, ਪਿਛਲੇ ਸਾਲ ਕੱਦੂ ਵਧੀਆ ਸੀ, ਦੇਸੀ ਕੱਦੂ ਲਾ ਦੇਣਾ ਆਪਾਂ ਨੇ, ਉਹਦੇ ਲਈ ਡੰਡੇ ਕੱਢਾਂਗੇ।
ਐਤਕੀ ਜਾਣੀ ਜੀ ਪਿਛਲੇ ਸਾਲ ਨਾਲੋਂ ਵੱਧ ਸਬਜ਼ੀ ਲਾਵਾਂਗੇ ਆਪਾਂ।
ਹਾਂ ਜੀ, ਹਾਂ।
ਨਾਲੇ ਚਲੋ ਬੰਦਾ ਕੰਮ
ਪਿਛਲੇ ਸਾਲ ਤਾਂ ਆਪਣੀ ਕੱਦੂ ਸੇਲ ਵੀ ਹੁੰਦੇ ਰਹੇ ਨੇ, ਐਤਕੀ ਵੀ ਆਪਾਂ ਕੱਦੂ ਸੇਲ ਕਰਾਂਗੇ। ਬਸ ਤਿਆਰੀ ਆ ਹੁਣ। ਪਹਿਲਾਂ ਮੀਂਹ ਕਰਕੇ ਬੱਤ ਨਹੀਂ ਸੀ ਆਇਆ ਖੇਤ, ਹੁਣ ਖੇਤ ਬੱਤ ਆ ਗਏ। ਤੇ ਆਹ ਆਪਣੀ ਗੋਭੀ ਖੜੀ ਆ, ਬਿਲਕੁਲ ਜੈਵਿਕ। ਆਹ ਮੇਥੇ ਨੇ, ਟਮਾਟਰਾਂ ਦੇ ਬੂਟੇ ਲੱਗੇ ਹੋਏ ਨੇ ਸਾਡੇ।
ਗੋਭੀ ਮੀਂਹ ਚ ਆਉਣ ਕਰਕੇ
ਗੋਭੀ ਮੀਂਹ ਚ ਆਉਣ ਕਰਕੇ ਦਬ ਗਈ ਥੋੜੀ। ਪਹਿਲਾਂ ਗੋਭੀ ਬਹੁਤ ਵਧੀਆ ਸੀ, ਬੇਮੌਸਮੀ ਆ। ਤੇ ਪਹਿਲਾਂ ਗਾਜਰਾਂ, ਮੂਲੀਆਂ, ਸ਼ਲਗਮਾਂ ਉਹ ਆਪਾਂ ਖਾ ਚੁੱਕੇ ਆਂ, ਪੱਟ ਤੀਆਂ, ਪਾਲਕ ਵੀ ਹੁਣ ਉਹਨਾਂ ਦਾ ਟਾਈਮ ਲੰਘ ਗਿਆ। ਤੇ ਹੁਣ ਆਪਾਂ ਨਵੀਂ ਕਾਸ਼ਤ ਅੱਜ ਸ਼ੁਰੂ, ਅੱਜ ਲਾ ਦੇਣੇ ਆਪਾਂ ਨੇ, ਭਿੰਡੀ ਵੀ ਲਾ ਦੇਣੀ ਆ, ਮਿਰਚਾਂ ਵੀ ਲਾ ਦੇਣੀਆਂ ਨੇ, ਚੱਪਣ ਕੱਦੂ ਲਾ ਦੇਣਾ। ਤੇ ਸਾਰੀਆਂ ਚੀਜ਼ਾਂ ਆਪਾਂ ਨੇ ਬਿਲਕੁਲ ਜੈਵਿਕ ਰੱਖਣੀਆਂ ਨੇ, ਕੋਈ ਰਿਓ ਨਹੀਂ ਪਾਉਂਦੇ। ਉਹ ਸਾਡੀ ਕਣਕ ਵੀ ਜੈਵਿਕ ਹੈ, ਘਰ ਖਾਣ ਜੋਗੀ।
ਸਿਰਫ ਇੱਕ ਵਾਰ ਰਿਓ
ਸਿਰਫ ਪਾਇਆ ਉਹ ਚ, ਇੱਕ ਵਾਰ ਥੱਲੇ ਡਾਈ ਰਿਓ ਪਾਇਆ 2 ਕਨਾਲਾਂ 'ਚ 18 ਕਿੱਲੋ। ਉਹਤੋਂ ਬਾਅਦ ਕਣਕ ਦੇਖੋ 222 ਬੀ ਹੈ, ਕਿੰਨੀ ਫਸਟ ਕਲਾਸ ਖੜੀ ਹੈ। ਹਰ ਸਾਲ ਕੋਸ਼ਿਸ਼ ਕਰਾਂਗੇ ਵੀ ਜਿਹੜੀ ਕਣਕ ਆਪਾਂ 12 ਮਹੀਨੇ ਖਾਂਦੇ ਆ, ਉਹ ਤਾਂ ਆਪਾਂ ਜੈਵਿਕ ਖਾ ਲਈਏ। ਹਰੇਕ ਕਿਸਾਨ ਵੀਰ ਨੂੰ ਆਪਣੇ ਨੂੰ, ਛੋਟੇ ਨੂੰ ਵੀ, ਬੜੇ ਨੂੰ ਵੀ ਇਹ ਕਰਨਾ ਚਾਹੀਦਾ ਵੀ ਜਿਹੜੀ ਫਸਲ ਸਬਜ਼ੀ ਆਪਾਂ ਖਾਂਦੇ ਆ, ਜਿਹੜੀ ਫਸਲ ਬੀਜਦੇ ਆ, ਜਿਵੇਂ ਆਹ ਕਣਕ ਹੈ, ਕਣਕ ਆਪਾਂ 12 ਮਹੀਨੇ ਖਾਂਦੇ ਆ, ਆਪਾਂ ਨੂੰ ਕਣਕ ਤਾਂ ਜੈਵਿਕ ਕਰ ਲੈਣੀ ਚਾਹੀਦੀ ਹੈ, ਉਹ ਆਪਣੀ ਅੱਡ ਵਢਾ ਲਓ।
ਥੋੜਾ ਥੋੜਾ ਘਟਾਉਂਦੇ ਘਟਾਉਂਦੇ ਕਿ
ਹਾਂ, ਥੋੜਾ ਜਿਹਾ ਐਤਕੀ ਘੱਟ ਪਾਇਆ, ਬੀ ਵੀ ਘੱਟ ਪਾਇਆ, ਅੱਗੇ ਤੋਂ ਇਦੋਂ ਵੀ ਬੀ ਵੀ ਘੱਟ ਪਾਵਾਂਗੇ, ਰਿਓ ਤਾਂ ਜਮਾਂ ਹੀ ਖਤਮ ਕਰ ਦਾਂਗੇ।
4-5 ਸਾਲ ਚ ਜਾ ਕੇ ਫਿਰ
4-5 ਸਾਲ ਚ ਖੇਤ ਫਿਰ ਫਸਟ ਕਲਾਸ ਕੱਲਾ ਜੈਵਿਕ ਬਣ ਜੂਗਾ। ਆਪਣੀ ਸਿਹਤ ਲਈ ਵੀ ਡਾਕਟਰਾਂ ਦੇ ਜੇਬਾਂ ਭਰਨ ਨਾਲੋਂ ਆਪਣੀ ਸਿਹਤ ਦਾ ਖਿਆਲ ਰੱਖੋ। ਆਪਣੇ ਜੈਵਿਕ ਚੀਜ਼ਾਂ ਤਾਂ ਬੀਜ ਸਕਦੇ ਹਾਂ ਜੇ ਆਪਾਂ ਹੋਰ ਨਹੀਂ ਕੁਛ ਕਰ ਸਕਦੇ। ਉਹ ਵੀ ਵੱਟਾਂ ਬਣਾ ਲਾ, ਦੋਏ ਤਿਆਰ ਕਰ ਲਾ।
ਉਧਰ ਗੋਹਾ।
ਚਲੋ ਕਰਾ ਦੇ ਫਤਿਹ ਫਿਰ।
ਬਾਕੀ ਨਹੀਂ।
ਹਾਂ ਤਾਂ ਜੀ, ਲਾ ਕੇ ਸਾਰਿਆਂ ਨੂੰ ਫੇਰ ਦੱਸਦੇ ਆ, ਆਦੇ ਲਾਉਂਦੇ ਆ।
ਬਾਕੀ ਆਪਣਾ ਕੰਮ ਕਾਰ ਕਰਦੇ।
ਨਾਲੇ ਸਾਡਾ ਲਵੇ ਕੰਮ ਆ, ਉਹ ਕਰੀ ਜਾਂਦੇ ਆ।
ਜਦੋਂ ਕਰਨਾ ਹੀ ਇਹੀ ਆ ਕੰਮ ਸਾਰੀ ਦਿਹਾੜੀ। ਐ ਤਾਂ ਕਈ ਵਾਰ ਵਿਹਲੇ ਵੀ ਹੁੰਦੇ ਆ ਸਾਰੀ ਸਾਰੀ ਦਿਹਾੜੀ।
ਜਿੱਦਣ ਮੀਂਹ ਪੈਂਦਾ ਹੁੰਦਾ, ਉਦੋਂ ਸਾਰਾ ਦਿਨ ਵਿਹਲੇ ਰਹਿ ਜਾਂਦੇ ਆ।
ਆ ਗੋਹਾ ਕਈ ਵਾਰ ਉਰੋਂ ਹੀ ਰਿਓ ਪਾ ਦਿੰਦੇ ਹੁੰਦੇ ਆ। ਆਹ ਦੇ ਲੈ, ਆਪਾਂ ਨੂੰ ਰਿਓ ਲਿਆਉਣ ਦੀ ਐਡੀ ਲੋੜ ਨਹੀਂ, ਇੱਥੋਂ ਚੱਕਿਆ, ਆ ਲੈ ਪਾਤਾ।
ਬਸ ਆਹ ਡੱਕੇ ਲਿਆ ਕੇ ਤੇ ਲਾ ਕੇ ਆਪਾਂ ਡੱਕੇ ਪਾ ਰਹੇ ਹਾਂ। ਆਹ ਦਿਖਾ ਦੇ ਨੇੜੇ ਕਰਕੇ, ਵਧੀਆ ਲੱਗਣਗੇ।
ਹੁਣ ਧੁੱਪਾਂ ਦਾ ਵੀ ਬਹੁਤ ਫਰਕ ਪੈਣ ਲੱਗ ਗਿਆ, ਡੰਗਰ ਐਨ ਆਰਾਮ ਨਾਲ ਬਹਿੰਦੇ ਕਰਦੇ ਨੇ। ਮੌਸਮ ਦਾ ਲਗਭਗ ਕਾਫੀ ਫਰਕ ਪੈ ਗਿਆ, ਸੂਰਜ ਵੀ ਸਾਝਰੇ ਆ ਜਾਂਦਾ ਤੇ ਦੁੱਧ ਦਾ ਵੀ ਬਹੁਤ ਫਰਕ ਪੈ ਗਿਆ, ਕਿਉਂਕਿ ਜਿਹੜੇ ਆਪਣੇ ਬੰਨ੍ਹ ਕੇ ਰੱਖੇ ਹੋਏ ਪਸ਼ੂ ਨੇ, ਜ਼ਿਆਦਾ ਗਰਮੀ ਤੇ ਜ਼ਿਆਦਾ ਠੰਡ 'ਚ ਦੁੱਧ ਘਟੀ ਜਾਂਦੇ ਨੇ। ਪਹਿਲਾਂ ਦੁੱਧ ਜਿਵੇਂ ਤੁਸੀਂ ਲਾ ਲਓ ਵੀ ਜਨਵਰੀ 'ਚ ਠੰਡ ਪੈਂਦੀ ਸੀ, ਜਾਂ ਦੁੱਧ ਘਟ ਗਏ ਸੀ, ਫੈਂਟ ਵੀ ਉਹਦੇ ਨਾਲ ਘਟ ਜਾਂਦੀ ਆ। ਹੁਣ ਜਿਹੜਾ ਮੌਸਮ ਆ, ਤੁਸੀਂ ਲਾ ਲਓ ਵੀ ਜੇ ਅਪ੍ਰੈਲ ਤੱਕ ਲਗਭਗ ਚੰਗਾ ਦੁੱਧ ਲੈਣੇ ਵਾਲਾ ਮੌਸਮ ਆ ਇਹ। ਆਹ ਸ਼ਾਮ ਵਾਲੇ ਕੱਖ ਨੇ ਜਿਹੜੇ ਆਪਾਂ ਨੇ ਪਾ ਕੇ ਰੱਖੇ ਹੋਏ ਨੇ, ਤੇ ਆਹ ਸਵੇਰ ਦਾ ਰਾਸ਼ਨ ਪਾ ਕੇ ਰੱਖਿਆ ਉਹਨਾਂ ਦਾ, ਤੋਲ ਕੇ ਸਾਰਾ ਕੁਛ। ਆਹ ਰਲਾਉਂਦੇ ਹੁੰਦੇ ਆ ਟਾਈਮ ਤੇ ਹੀ, ਜਿਵੇਂ ਕੱਟੀ ਦਾ ਤਾਂ ਰਲਾ ਦਿੰਦੇ ਆ, ਕੱਟੀ ਨੂੰ ਨਹੀਂ ਪਾਉਂਦੇ ਪਾਊਡਰ ਪੂਡਰ, ਇਹ ਇੰਨਾ ਖਾਂਦੀ ਨਹੀਂ। ਤੇ ਆਹ ਗਾਂ ਜਿਹੜੀ ਆਪਣੀ ਡਰਾਈ ਕਰੀ ਹੋਈ ਆ, ਇਹਦਾ ਵੀ ਰਲਾ ਕੇ ਰੱਖਦਾ। ਬਸ ਇਹਨੂੰ ਬਾਇਓਟੀਨ ਆ ਜਿਹੜੀ ਉਹ ਪਾਉਂਦੇ ਆ ਡੇਲੀ 5 ਗ੍ਰਾਮ। ਇਹ ਸੂਣ ਤੋਂ ਜ਼ਿਆਦਾ 60 ਦਿਨ ਰਹਿੰਦੀ, ਜੱਦੀ ਸਟਾਰਟ ਕਰੀ ਹੋਈ ਆ। ਤੇ ਜੈਗਰੋਵਿਟ ਦਾ ਬਾਇਓਟੀਨ 5 ਗ੍ਰਾਮ ਇਹਨੂੰ ਡੇਲੀ ਪਾਉਂਦੇ ਆ, 5 ਗ੍ਰਾਮ ਹੀ ਪਾਉਂਦੇ ਆ ਜਿਹੜੀ ਆਪਣੀ ਸੂਈ ਹੋਈ ਆ ਉਹਨੂੰ, ਤੇ ਇਹਦਾ ਰਿਜ਼ਲਟ ਬਹੁਤ ਵਧੀਆ। ਤੇ ਇਹਨਾਂ ਨੂੰ ਇਸ ਟਾਈਮ ਨਹੀਂ, ਇਹਨੂੰ ਤਾਂ ਟਾਈਮ ਤੇ ਹੀ ਰਲਾਉਂਦੇ ਹੁੰਦੇ ਆ, ਕਿਉਂਕਿ ਫਿਰ ਮਿਨਰਲ ਮਿਕਸਚਰ। ਤੇ ਹੁਣ ਆਪਾਂ ਨੇ ਬਫਰ ਆ ਜਿਹੜਾ ਚੇਂਜ ਕਰਤਾ, ਆਪਾਂ ਮੰਗਾਉਂਦੇ ਆ ਹੁਣ ਕਾਰਗਲ ਦਾ ਰੂਮੀਕੌਨ, ਤੇ ਇਹਦੀ 100 ਗ੍ਰਾਮ ਦੀ ਡੋਜ਼। ਇਹਦੇ ਨਾਲ ਫੈਟ ਦਾ ਵੀ ਫਰਕ ਪੈਂਦਾ, ਇਨਟੇਕ ਵੀ ਜ਼ਿਆਦਾ ਲੈਂਦੀਆਂ ਨੇ, ਭੁੱਖ ਵੀ ਵਧਾਉਂਦਾ ਇਹ, ਫੈਟ ਵੀ ਵਧੀਆ ਰਹਿੰਦੀ ਆ ਤੇ ਪੀਐਚ ਲੈਵਲ ਵੀ ਸਹੀ ਰਹਿੰਦਾ, ਮੇਨਟੇਨ ਰਹਿੰਦਾ। ਤੇ ਇਹ ਫੀਡ ਪਾਈ ਹੋਈ ਆ, ਇਹ 'ਚ ਦੁੱਧ ਦੇ ਹਿਸਾਬ ਨਾਲ 1.5-1.5 ਕਿਲੋ ਤੂੜੀ ਆ, ਤੇ ਇਹਨੂੰ ਪਾਇਆ ਹੋਇਆ 5 ਕਿਲੋ ਹਰਾ, ਬਾਕੀਆਂ ਨੂੰ 4-4 ਆ, 5 ਕਿਲੋ ਹੀ ਅਚਾਰ ਆ, ਇਹਨਾਂ ਨੂੰ 4-4 ਕਿਲੋ ਅਚਾਰ ਆ। ਤੇ ਆਹ ਗਾਂ ਆਪਣੀ ਤੁਸੀਂ ਲਾ ਲਓ ਵੀ 30 ਕਿਲੋ ਦੁੱਧ ਤੇ ਚਲੇ ਗਈ ਆ। ਤੇ ਇਹਨੂੰ ਆਪਾਂ 10 ਕਿਲੋ ਫੀਡ ਪਾਉਂਦੇ ਆ ਤੇ 1 ਕਿਲੋ ਗੁੜ ਪਾਉਂਦੇ ਆ ਡੇਲੀ ਤੋਲ ਕੇ, ਤੇ 150 ਗ੍ਰਾਮ ਇਹਨੂੰ ਆਪਾਂ ਤੇਲ ਪਾਉਂਦੇ ਆ ਵੜੇਵਿਆਂ ਦਾ, ਠੀਕ ਆ ਨਾ। 30 ਕਿਲੋ ਪੀਕ ਤੇ ਜਾ ਕੇ ਹੁਣ ਇਹ 28-29 ਕਿਲੋ ਦੁੱਧ ਕੰਡੇ ਤੇ ਤੋਲਵਾਂ ਬੰਨ੍ਹ ਕੇ ਰੱਖੀ ਹੋਈ ਗਾਂ ਦਾ, ਠੀਕ ਆ ਨਾ। ਤੇ ਬਹੁਤ ਵਧੀਆ ਦੁੱਧ, ਉਮੀਦ ਨਹੀਂ ਸੀ ਵੀ ਇੰਨਾ ਦੁੱਧ ਕਰੂ। ਸਾਨੂੰ ਇਹੀ ਉਮੀਦ ਸੀ ਵੀ ਪਿਛਲੇ ਸੂਏ ਚੱਲ 19-20 ਦਿੱਤਾ, ਐਤਕੀ 23-24 ਦੇ ਦੂ ਤਾਂ ਬਹੁਤ ਆ, ਠੀਕ ਆ। ਬਹੁਤ ਵਧੀਆ ਦੁੱਧ ਤੇ ਚੱਲ ਰਹੀ ਆ ਗਾਂ। ਤੇ ਬਾਕੀ ਮਿਹਨਤ ਵੀ ਆ, ਚਲੋ ਵੱਛੀ ਵੀ ਇਹਨੇ ਦੇਤੀ। ਤੇ 10,000 ਰੁਪਈਆ ਖਰਚਾ ਕਰਿਆ ਸੀ ਜਦ ਤੋਂ ਇਹ ਡਰਾਈ ਕਰਤੀ ਸੀ ਸੂਣ ਵੇਲੇ ਤੱਕ, ਟਰਾਂਜੈਕਸ਼ਨ ਫੀਡ ਤੋਂ ਲੈ ਕੇ ਜਿਹੜੇ ਵੀ ਇਹਦੇ ਹੋਰ ਟੀਕਾ ਟੱਲਾ ਲੱਗਿਆ, ਜੋ ਵੀ ਪਾਊਡਰ ਵਗੈਰਾ ਕੁਛ ਵੀ ਆਉਂਦਾ ਰਿਹਾ, ਉਹ ਆਪਾਂ ਤੁਹਾਨੂੰ ਦੱਸਾਂਗੇ ਵੀ। ਆਪਾਂ ਇੱਕ ਦਿਨ ਐਕਸਟਰਾ ਵੀ ਮਤਲਬ ਅਲੱਗ ਤੋਂ ਵੀਡੀਓ ਬਣਾਵਾਂਗੇ। ਜਿਵੇਂ ਹੁਣ ਆਪਣੀ ਆਹ ਗਾਂ ਡਰਾਈ ਖੜ੍ਹੀ ਆ, ਠੀਕ ਆ ਨਾ, ਇਹਦੇ 23 ਮਾਰਚ ਨੂੰ ਦਿਨ ਪੂਰੇ ਨੇ। ਜਿੱਦਣ ਇਹਦਾ ਇੱਕ ਮਹੀਨਾ ਰਹਿ ਗਿਆ, ਉੱਦਣ ਆਪਾਂ ਜਿਹੜੀ ਆਪਾਂ ਉਹ ਗਾਂ ਨੂੰ ਡਾਈਟ ਰੱਖੀ ਸੀ, ਪ੍ਰੋਪਰ ਇਹੀ ਡਾਈਟ, ਕਿਹੜਾ ਸਪਲੀਮੈਂਟ ਦੇਣਾ, ਕਿਹੜੀ ਕਿਹੜੀ ਚੀਜ਼ ਦੇਣੀ ਆ, ਕਿੰਨਾ ਅਚਾਰ, ਕਿੰਨਾ ਹਰਾ, ਕਿੰਨੀ ਤੂੜੀ ਤੇ ਕਿੰਨੇ ਥੈਲੇ ਆਪਾਂ ਟਰਾਂਜੈਕਸ਼ਨ ਦੇ ਪਾਉਣੇ ਹੀ ਪਾਉਣੇ ਨੇ, ਠੀਕ ਆ ਨਾ। ਬਾਕੀ ਜਿਉਂ-ਜਿਉਂ ਬੰਦਾ ਕੰਮ ਕਰਦਾ, ਉਹਨੂੰ ਤਿਉਂ-ਤਿਉਂ ਪਤਾ ਲੱਗਦਾ। ਇੱਕ ਥੈਲਾ ਟਰਾਂਜੈਕਸ਼ਨ ਦਾ ਤੇ ਦੋ ਥੈਲਿਆਂ ਨਾਲ ਨਹੀਂ ਗੱਲ ਬਣਦੀ। ਬਾਕੀ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਕੋਸ਼ਿਸ਼ ਕਰਾਂ ਵੀ ਘੱਟੋ ਘੱਟ ਨਹੀਂ ਤਿੰਨ ਬੈਗ ਟਰਾਂਜੈਕਸ਼ਨ ਦੇ ਸੂਣ ਤੋਂ ਪਹਿਲਾਂ ਪਹਿਲਾਂ ਖਵਾ ਦਈਏ, ਠੀਕ ਆ ਨਾ। ਉਹ ਦੇਖਦੇ ਆਂ ਵੀ ਮਹੀਨਾ ਪਹਿਲਾਂ ਸਟਾਰਟ ਕਰੀਏ ਜਾਂ 40 ਦਿਨ ਪਹਿਲਾਂ, ਕੀ ਡਾਈਟ ਰੱਖਦੇ ਆਂ, ਆਪਾਂ ਅਲੱਗ ਤੋਂ ਵੀਡੀਓ ਆ ਜਿਹੜੀ ਜ਼ਰੂਰ ਬਣਾਵਾਂਗੇ। ਬਾਕੀ ਜਿੰਨੇ ਵੀ ਪਸ਼ੂ ਨੇ ਆਪਣੇ ਲਗਭਗ ਦੁੱਧ ਵਧੇ ਹੋਏ ਨੇ, ਹੁਣ ਮੌਸਮ ਸਹੀ ਹੋ ਗਿਆ। ਜ਼ਿਆਦਾ ਗਰਮੀ ਤੇ ਜ਼ਿਆਦਾ ਠੰਡ 'ਚ ਵੀ ਪਸ਼ੂ, ਜਿਵੇਂ ਆਪਾਂ ਚਲੋ ਜਿਹੜੀਆਂ ਗਾਵਾਂ ਤਾਂ ਜ਼ਿਆਦਾ ਬਰੀਡ ਵਾਲੀਆਂ ਠੀਕ ਆ ਨਾ। ਵੱਧ ਦੁੱਧ ਵਾਲੀਆਂ ਖੁੱਲੀਆਂ ਛੱਡੀਆਂ ਹੋਈਆਂ ਨੇ, ਉਹ ਤਾਂ ਚਲੋ ਆਪਾਂ ਮੰਨਦੇ ਆ ਵੀ ਠੰਡ ਘੱਟ ਮੰਨਦੀਆਂ ਨੇ। ਜਿਹੜੀਆਂ ਗਾਵਾਂ ਘੱਟ ਬਰੀਡ 'ਚ ਹੁੰਦੀਆਂ ਨੇ, ਠੀਕ ਆ ਨਾ, ਤੇ ਬੰਨ੍ਹ ਕੇ ਰੱਖੀਆਂ ਹੁੰਦੀਆਂ ਨੇ, ਉਹ ਗਰਮੀ ਵੀ ਜ਼ਿਆਦਾ ਮੰਨਦੀਆਂ ਨੇ ਤੇ ਠੰਡ ਵੀ ਜ਼ਿਆਦਾ ਮੰਨਦੀਆਂ ਨੇ। ਜਿਵੇਂ ਆਹ ਜਨਵਰੀ ਦਾ ਮਹੀਨਾ ਲੰਘ ਕੇ ਗਿਆ, ਠੰਡ ਬਹੁਤ ਸੀ, ਧੁੰਦ ਬਹੁਤ ਸੀ, ਠੀਕ ਆ ਨਾ, ਹਵਾ ਚੱਲਦੀ ਸੀ, ਉਦੋਂ ਫੈਂਟ ਵੀ ਘਟਾ ਗਈਆਂ ਸੀ, ਦੁੱਧ ਵੀ ਡਾਊਨ ਜਿਹਾ ਆ ਗਿਆ ਸੀਗਾ ਥੋੜ੍ਹਾ ਜਿਹਾ। ਤੇ ਹੁਣ ਦੁੱਧ ਵਧੀਆ ਹੋਈਆਂ ਨੇ। ਹੁਣ ਇੱਕ ਐਂ ਆ, ਧੁੱਪਾਂ ਵੀ ਲੱਗਦੀਆਂ ਇਹਨਾਂ ਨੂੰ, ਵਧੀਆ ਠੰਡ ਆ ਜਾਣੀ ਜੀ ਪਸ਼ੂਆਂ ਦੇ ਹਿਸਾਬ ਨਾਲ ਆਈਏ ਜਿਹੜੇ ਬੰਨ੍ਹ ਕੇ ਰੱਖੇ ਹੋਏ ਪਸ਼ੂ ਨੇ। ਆ ਵੱਛੀ ਅੱਜ ਆਪਾਂ ਇੱਧਰ ਛੱਡਤੀ ਖੁੱਲੀ, ਕੋਸ਼ਿਸ਼ ਕਰਾਂਗੇ ਵੀ ਇਹ ਹੁਣ ਖੁੱਲੀ ਓ ਰਹੇ, ਇੱਥੋਂ ਹੀ ਇਹਨੂੰ ਚੁੰਗਣੀ ਪਿਲਾ ਦਿਆ ਕਰਨੀ ਆ ਦੁੱਧ, ਇੱਥੇ ਹੀ ਇਹਦੀ ਫੀਡ ਰੱਖ ਦਿਆ ਕਰਨੀ ਆ। ਤੇ 25 ਕੁ ਦਿਨ ਦੀ ਹੋ ਗਈ ਇਹ। ਇਹਦਾ ਇੱਕ ਦਿਨ ਵਜਨ ਕਰਿਆ ਸੀ, 71 ਕਿੱਲੋ ਸੀਗਾ। ਤੇ ਜਿੱਦਣ 1 ਮਹੀਨੇ ਦੀ ਹੋ ਗਈ, ਉਦਣ ਵਜਨ ਕਰਾਂਗੇ। 22 ਦਿਨ ਦੀ ਤੇ ਇਹਦੀ ਡੀਵਾਰਮਿੰਗ ਆ ਜਿਹੜੀ ਆਪਾਂ ਕਰਤੀ ਸੀਗੀ। ਬਾਕੀ ਜਿਉਂ-ਜਿਉਂ ਬੰਦਾ ਇਹ ਕਿੱਤੇ 'ਚ ਪਈ ਜਾਂਦਾ ਯਾਰ, ਉਵੇਂ ਉਵੇਂ ਸਾਰੀਆਂ ਚੀਜ਼ਾਂ ਦਾ ਐਨ ਪਤਾ ਲੱਗੀ ਜਾਂਦਾ ਆਪਾਂ ਨੂੰ, ਠੀਕ ਆ ਨਾ। ਹੁਣ ਜਾਣੀ ਕਿ ਪਿਛਲੇ ਸੂਏ ਆਹ ਆਪਣੀ ਗਾਂ ਜਿਹੜੀ ਤਾਜ਼ੀ ਆ, ਇਹਦੀ ਵੀਡੀਓ ਵੀ ਆ ਅੱਜ ਕੱਲ੍ਹ 'ਚ ਸ਼ਾਰਟ ਪਾ ਦਾਂਗੇ, ਠੀਕ ਆ ਨਾ। ਤੇ ਇਹ ਪਿਛਲੇ ਸੂਏ ਨੇ 20, ਐਤਕੀ ਜਾਣੀ ਕਿ 10 ਕਿੱਲੋ, 10-11 ਕਿੱਲੋ ਦੁੱਧ ਅੱਪ ਮਾਰਿਆ ਸੂਏ ਦਾ, ਬਹੁਤ ਜ਼ਿਆਦੇ ਜਾਣੀ ਕਿ ਰਿਜ਼ਲਟ ਵਧੀਆ ਦਿੱਤਾ, ਉਮੀਦ ਨਹੀਂ ਸੀ ਬਿਲਕੁਲ ਵੀ। ਆਹ ਜਿਹੜੀ ਗਾਂ ਹੁਣ ਆਪਣੀ ਡਰਾਈ ਖੜੀ ਆ, ਠੀਕ ਆ ਨਾ, ਨਹੀਂ ਪਿਛਲੇ ਸੂਏ 20 ਕੁ ਕਿੱਲੋ ਦੁੱਧ ਦਿੱਤਾ। ਜਾਣੀ ਕਿ ਇਹ ਆਪਾਂ ਨੇ ਵੀਡੀਓ ਵੀ ਪਾਈ ਹੋਈ ਆ ਵੀ ਜਮਾਂ ਹੀ ਬਿਮਾਰ ਹੋ ਗਈ ਸੀ, ਵੀ ਮਰਨੋਂ ਹੀ ਬਚੀ ਆ, ਇੰਨੀ ਮੋਕ ਲੱਗ ਗਈ ਸੀ ਇਹਨੂੰ, ਕੀਟੋਸਿਸ ਹੋ ਗਿਆ ਸੀ ਇਹਨੂੰ ਸੂਣ ਤੋਂ ਬਾਅਦ। ਮੰਡੀ ਚੋਂ ਲਿਆਂਦੀ ਸੀ ਆਪਾਂ ਆਹ ਗਾਂ ਆਪਣੀ ਇਹ। ਤੇ ਉਮੀਦ ਇਹ ਤੋਂ ਵੀ ਆ, ਕਿਉਂਕਿ ਖਾਣ ਨੂੰ ਬਹੁਤ ਆ, ਕਈ ਜਾਨਵਰ ਹੁੰਦੇ ਨੇ ਜਿਹੜੇ ਖਾਂਦੇ ਘੱਟ ਨੇ। ਤੇ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਅੱਧੀ ਓ ਰਹਿ ਗਈ ਸੀ ਸਮਝ ਲਓ, ਠੀਕ ਆ ਨਾ। ਬਾਕੀ ਹੁਣ ਉਮੀਦ ਆ, ਤੰਦਰੁਸਤ ਆ ਇਹ। ਦੇਖੋ ਬਾਕੀ ਕਿੰਨਾ ਦੁੱਧ ਕੱਢਦੀ ਆ ਇਹ। 23 ਮਾਰਚ ਨੂੰ ਇਹਦੇ ਦਿਨ ਪੂਰੇ ਨੇ, 20 ਕੁ ਫਰਵਰੀ ਤੋਂ ਲਾ ਲਓ, 18-20 ਫਰਵਰੀ ਤੋਂ ਇਹਦੀ ਡਾਈਟ ਆ ਜਿਹੜੀ ਆਪਾਂ ਸਟਾਰਟ ਕਰ ਦਾਂਗੇ। ਕੀ ਡਾਈਟ ਰੱਖਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਬਾਕੀ ਯਾਰ ਕਈ ਵੀਰਾਂ ਦੇ ਆਪਾਂ ਨੂੰ ਕਈ ਦਿਨ ਤੋਂ ਦੋ ਚਾਰ ਵੀਰਾਂ ਦੇ ਫੋਨ ਆਏ ਨੇ ਵੀ ਗਾਂ ਸੂ ਕੇ ਦੁੱਧ ਨਹੀਂ ਵੱਧਦੀ ਜਾਂ ਕੀ ਕੀ ਦਈਏ ਵੀ ਦੁੱਧ ਬੜੇ ਵਧੇ। ਵੀਰੇ ਇੱਕ ਮੇਨ ਗੱਲ ਜਿੰਨੀ ਛੇਤੀ ਸਮਝ ਲੈਂਗੇ ਉਹ ਉਨੀ ਛੇਤੀ ਤੁਹਾਡਾ ਫਾਇਦਾ ਹੋਊਗਾ। ਵੀ ਜਿਹੜੀ ਗਾਂ ਦਾ ਦੁੱਧ ਡਿਪੈਂਡ ਕਰਦਾ ਜਦੋਂ ਤੋਂ ਉਹ ਡਰਾਈ ਹੋ ਗਈ, ਠੀਕ ਆ। ਬਾਕੀ ਕਿਸਮਤ ਹੁੰਦੀ ਆ, ਆਪਾਂ ਹਰੇਕ ਗੱਲ ਤੁਹਾਡੇ ਨਾਲ ਵੀਡੀਓ ਰਾਹੀਂ ਸ਼ੇਅਰ ਕਰਦੇ ਆਂ। ਤੇ ਜਿਹੜੇ ਵੀਰ ਆਪਣੀ ਹਰੇਕ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਵੀ ਆਪਣੀ ਜਦੋਂ ਆਪਾਂ ਨੇ ਤਾਰਾ ਦੀ ਕਲੋਜ਼ ਅਪ ਫੀਡ ਪਾਈ ਸੀ, ਕਿੰਨਾ ਵਧੀਆ ਰਿਜ਼ਲਟ ਸੀਗਾ ਫੀਡ ਦਾ, ਪਰ ਗਾਂ ਬਿਮਾਰ ਹੋ ਗਈ ਸੀ ਸੂਣ ਤੋਂ ਬਾਅਦ, ਦੁੱਧ ਤੇ ਨਹੀਂ ਸੀ ਆਈ, ਠੀਕ ਆ ਨਾ। ਇੱਕ ਗੱਲ ਇਹ ਵੀ ਜ਼ਰੂਰ ਮੇਨ ਰੱਖਿਆ ਕਰੋ ਵੀ ਜਦੋਂ ਤੁਹਾਡਾ ਪਸ਼ੂ ਸੂ ਪਿਆ, ਸੂਣ ਤੋਂ ਬਾਅਦ ਉਹਨੂੰ ਗੁੜ ਜ਼ਰੂਰ ਦਿਓ, ਵੀ ਨੈਗੇਟਿਵ ਐਨਰਜੀ 'ਚ ਨਾ ਤੁਹਾਡਾ ਪਸ਼ੂ ਜਾਵੇ, ਐਨਰਜੀ ਬਣੀ ਰਹੇ। ਗੁੜ 'ਚ ਕੈਲਸ਼ੀਅਮ ਵੀ ਬਹੁਤ ਹੁੰਦਾ, ਐਨਰਜੀ ਵੀ ਬਹੁਤ ਹੁੰਦੀ ਆ। ਬਾਕੀ ਯਾਰ ਜਦੋਂ ਤੁਸੀਂ ਪਸ਼ੂ ਆਪਣਾ ਘੱਟੋ ਘੱਟ 60 ਦਿਨ ਦਾ ਡਰਾਈ ਕਰੋ, 20 ਦਿਨ ਉਹਨੂੰ, 20-25 ਦਿਨ 3, 3.5 ਕਿਲੋ ਡਰਾਈ ਫੀਡ ਪਾਓ ਕਿਸੇ ਵੀ ਕੰਪਨੀ ਦੀ, ਠੀਕ ਆ ਨਾ। ਟ੍ਰਾਂਜੀਸ਼ਨ ਫੀਡ ਆ ਜਿਹੜੀ ਘੱਟੋ ਘੱਟ ਨਹੀਂ 30-35 ਦਿਨ ਪਹਿਲਾਂ ਸਟਾਰਟ ਕਰੋ। ਬਾਕੀ ਤੁਹਾਨੂੰ ਆਪਣੇ ਪਸ਼ੂ ਦਾ ਆਪ ਪਤਾ ਹੋਣਾ ਚਾਹੀਦਾ ਵੀ ਸਾਡਾ ਪਸ਼ੂ ਜੇ ਤਾਂ ਯਾਰ, ਬਾਕੀ ਦੇਖੋ, ਜੇ ਤਾਂ 25-30 ਕਿਲੋ ਵਾਲਾ ਪਸ਼ੂ ਹੈਗਾ, ਤੁਹਾਨੂੰ ਲੱਗਦਾ, ਮੰਨ ਲਓ 20 ਕਿਲੋ ਦੁੱਧ ਦਿੱਤਾ, ਜਿਵੇਂ ਆਪਣੀ ਗਾਂ ਨੇ ਦਿੱਤਾ ਸੀ, ਉਮੀਦ ਸੀਗੀ ਵੀ ਚਲੋ 24-25 ਕਰੂ, ਉਮੀਦ ਤੋਂ ਵਧੀਆ ਆ, ਠੀਕ ਆ ਨਾ, ਕਿਉਂਕਿ ਖਰਚਾ ਵਧੀਆ ਕੀਤਾ, ਗਾਂ ਖਾਂਦੀ ਬਹੁਤ ਸੀ। ਬਾਕੀ ਖਾਣ ਤੇ ਹੁੰਦਾ, ਜਿਹੜਾ ਪਸ਼ੂ ਖੁਸ਼ ਹੋ ਕੇ ਖਾਂਦਾ, ਇਨਟੇਕ ਜ਼ਿਆਦੇ ਆ, ਉਹਨੇ ਦੁੱਧ ਦੇਣਾ ਹੀ ਦੇਣਾ, ਠੀਕ ਆ ਨਾ। ਜਿਹੜਾ ਪਸ਼ੂ ਦੀ ਪਾਚਨ ਸ਼ਕਤੀ ਘੱਟ ਆ, ਮੋਕ ਲੱਗਦੀ ਆ, ਉਹ ਪਸ਼ੂ ਜ਼ਿਆਦਾ ਦੁੱਧ ਨਹੀਂ ਕੱਢਦਾ ਹੁੰਦਾ, ਠੀਕ ਆ ਨਾ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।